ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਅੱਜ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵੀਰ ਜੀ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਕਰੀ ਆਪਣਾ
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ, ਕਰੀਏ ਸ਼ੁਰੂ ਨਾ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹ ਤੋਂ ਸ਼ੁਰੂਆਤ ਕਰ ਲਈਏ। ਇਹ ਕਿੱਥੋਂ ਕੱਢ ਲਿਆਂਦੀ ਜੇ?
ਇਹ ਵੀਰ ਜੀ ਇੰਜ ਵੀਰ ਭਰਾਵਾਂ ਕੋ ਲੈ ਆਈ ਆਈਦਾ ਮਾਲ। ਹਾਂਜੀ ਹਾਂਜੀ।
ਠੀਕ ਆ, ਚਿਹਰਾ ਬੜਾ ਖੂਬਸੂਰਤ, ਇਹਦਾ ਚਿਹਰਾ ਦਿਖਾਈਏ ਇੱਕ ਵਾਰੀ ਆਪਾਂ। ਹਾਂ, ਦੇਖ ਸਕਦੇ ਜੀ, ਕਾਫੀ ਸੋਹਣੇ ਚਿਹਰੇ ਦੀ ਮਾਲਕ ਆ ਜਿਹੜੀ। ਉਸ ਤਰ੍ਹਾਂ ਵੀ ਕੱਦ ਕਾਠ ਵੀ ਚੰਗਾ, ਪਰ ਜਿਹੋ ਜਿਹੀ ਗਾਂ ਵਾ, ਜਿੱਡੀ ਗਾਂ, ਓਡੀ ਕਿਸੇ ਨੇ ਸਾਂਭ ਨਹੀਂ ਕੀਤੀ ਇਹਦੀ ਪੂਰੀ।
ਠੰਡੀ ਧੀਰੀ ਵੀਰ ਜੀ, ਧਾਰਾਂ ਮਾਰਦੀ ਏ।
ਠੀਕ ਆ, ਅਗਲੇ ਪਿਛਲੇ ਥਣਾਂ ਦਾ ਜਵਾਬ ਦੇ ਸਕਦੇ ਜੀ।
ਲਓ ਵੀਰ ਜੀ, ਠੀਕ ਹੈ ਜੀ, ਪੋਲਾ ਚਵਾ ਵੀਰ ਜੀ ਲੱਗਾ।
ਠੀਕ ਹੈ ਜੀ। ਕਿੰਨਵਾਂ ਸੂਆ ਜੀ ਇਹਦਾ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਲੱਗਦੀ ਪਹਿਲਾਂ ਜੇ ਥਾਣ ਭਾਂਡੇ ਤੋਂ, ਪਰ ਹੈ ਦੂਜਾ ਸੂਆ ਵੀਰ ਜੀ, ਕਿਸੇ ਨੇ ਨਾ ਵੱਛੀ ਸਾਂਭੀ ਨਹੀਂ ਆ।
ਅੱਛਾ, ਹਾਂਜੀ,
ਇਹ ਆਈ ਆ ਵੱਛੀ ਫਾਰਮ ਚੋਂ।
ਅੱਛਾ
ਇਹ ਨਾ ਬੰਦੇ ਹੀ ਕੰਮ ਕੁਮ ਕਰਦੇ ਸੀ ਤੇ ਐਰ ਕੀ ਉਹ ਵੀਰ ਉਹ ਵੀਰ ਨਾ ਬੰਦੇ ਦੋ ਤਿੰਨ ਰੱਖੇ, ਤੁਹਾਨੂੰ ਪਤਾ ਬੰਦਿਆਂ ਕੋਲ ਥੋੜਾ ਸਾਂਭਿਆ ਜਾਂਦਾ ਅੱਜ ਕੱਲ ਮਾਲ, ਜਿੰਨਾ ਚਿਰ ਮਾਲਕ ਨਾ ਸਿਰ ਤੇ ਹੋਵੇ।
ਅੱਛਾ, ਹਾਂਜੀ ਹਾਂਜੀ ਹਾਂਜੀ,
ਇਹ ਵੀਰ ਜੀ ਇਹ ਵੱਛੀ ਦੇ ਵੱਛੀ ਨੂੰ ਸੂਈ ਨੂੰ ਹੋ ਗਏ ਅੱਜ ਪੰਜੀ ਛੱਬੀ ਦਿਨ।
ਅੱਛਾ, ਠੀਕ ਹੈ,
ਹਾਂਜੀ, ਪੰਜੀ ਛੱਬੀ ਦਿਨ ਵੱਛੀ ਸੂਈ ਨੂੰ ਹੋ ਗਏ ਤੇ ਮਗਰ ਵੀਰ ਜੀ ਵੱਛੀ ਫੇਰ ਇਹ ਨਾ ਆਪਾਂ ਨਾ ਆਂਦੀ ਵੱਛੀ ਦੇ ਨਾਲ ਇਹਦੀ ਕੱਲ ਵੀਰ ਜੀ ਠੰਡ ਨਾ ਉੱਥੇ ਵੀ ਥੋੜਾ ਜਿਹਾ ਨਾ ਵੱਛੀ ਖਿੱਚ ਲਈ ਸੀ, ਨਿੱਕੀ ਜੀ ਬੱਚੀ।
ਅੱਛਾ ਅੱਛਾ ਅੱਛਾ, ਡਾਉਣ ਹੀ ਗਏ।
ਹਾਂਜੀ ਹਾਂਜੀ, ਠੰਡ ਦੇ ਨਾਲ ਤੁਹਾਨੂੰ ਪਤਾ ਬੱਚੇ ਨਹੀਂ ਅੱਜ ਕੱਲ ਬਾਈਦੇ, ਤੇ ਕੱਲ ਦਾ ਇਹਦਾ ਬੱਚਾ ਵੀਰ ਜੀ ਮਰ ਗਿਆ।
ਹਾਂਜੀ ਹਾਂਜੀ, ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਵੱਛੀ ਮਗਰ ਸੂਈ ਨੂੰ ਆਪਾਂ ਪੰਜੀ ਦਿਨ ਆਨੇ ਆ, ਪੰਜੀਵੇਂ ਛੱਬੀਵੇਂ ਦਿਨ ਦੀ ਹੋਊਗੀ।
ਅੱਛਾ,
ਹਾਂਜੀ, ਵੱਧ ਤੋਂ ਵੱਧ ਮਹੀਨੇ ਤੋਂ ਅੰਦਰ ਹੀ ਹੈ ਵੀਰ ਜੀ ਸੂਈ ਨੂੰ ਹੋਇਆ।
ਠੀਕ ਆ, ਠੀਕ ਆ,
ਦੁੱਧ ਵੀਰ ਜੀ ਹੁਣ ਮੇਰੇ ਕੋਲ ਨਾ ਦੁੱਧ ਹੈਗਾ ਹੀ ਉਦੋਂ ਸੋਲਾਂ ਪੰਦਰਾਂ ਸੋਲਾਂ ਕਿਲੋ, ਹੁਣ ਆਪਾਂ ਬਾਰਾਂ ਕਿਲੋ ਕਰਕੇ ਦੇਣਾ, ਬਾਰਾਂ ਦਾ ਵੀ ਕੋਈ ਸਾਢੇ ਗਿਆਰਾਂ ਹੀ ਲਾਵੇ।
ਹਾਂਜੀ, ਅੱਛਾ।
ਹਾਂਜੀ ਹਾਂ, ਬਾਕੀ ਵੀਰ ਜੀ ਸਾਂਭ ਸੂੰਭ ਵਾਲਾ ਕੋਈ ਲੈ ਜਾਊਗਾ ਵੀਰ ਭਰਾ, ਤੇ ਬਾਕੀ ਬਰੀਡ ਚ ਬਹੁਤ ਆ।
ਬਾਕੀ ਇਹ ਆ ਕਿ ਜੇ ਕੋਈ ਸਾਂਭ ਸੂੰਭ ਵਾਲਾ ਲੈ ਜਾਏ ਤਾਂ ਵੱਧ ਸਕਦੀ ਆ। ਠੀਕ ਆ, ਲਿਆ ਤੋਰ ਕੇ ਦਿਖਾਈਏ ਹੁਣ।
ਹਾਂਜੀ,
ਆਹ ਦੇਖ ਸਕਦੇ ਜੀ ਚਿਹਰਾ ਇਹਦਾ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਵੀ ਜਿਹੜੀ ਚੰਗੀ ਆ।
ਹਾਈਟ ਵੀਰ ਜੀ ਬਹੁਤ ਆ ਬੱਚੇ।
ਠੀਕ ਹੈ ਵੀਰ ਜੀ, ਲੈ ਆਓ ਜੀ।
ਕੱਦ ਵੀਰ ਜੀ ਵੇਖੋ, ਆਹ ਵੇਖੋ ਵੀਰ ਜੀ ਕੱਦ।
ਠੀਕ ਹੈ, ਆ ਜਾਓ, ਲੈ ਆਓ ਫਿਰ।
ਹਾਂਜੀ ਹਾਂਜੀ, ਬੋਦੀ ਬਾਦੀ ਵੀਰ ਜੀ ਵੇਖੋ ਕਿੰਨੀ ਆ। ਹਾਂਜੀ, ਅੱਖਾਂ ਪੂਰੀਆਂ ਕਾਲੀਆਂ ਜੇ ਵੱਛੀ ਦੀਆਂ।
ਬਾਕੀ ਹੈਗੀ ਪੂਰੀ ਠੰਡੀ ਧੀਰੀ ਜੀ ਵੈੜ ਆ ਜਿਹੜੀ। ਠੀਕ ਆ, ਮੂੰਹ ਚਿੱਟਾ ਤੇ ਅੱਖਾਂ ਕਾਲੀਆਂ।
ਹਾਂਜੀ ਹਾਂਜੀ, ਹੈ ਕਿ ਨਹੀਂ ਨੁਕਰੀ ਘੋੜੀ ਵਰਗੀ।
ਠੀਕ ਆ, ਨੁਕਰੀ ਘੋੜੀ ਵਰਗੀ ਵੀਰ ਜੀ ਹੁਣੀ ਦੱਸਦੇ ਆ।
ਹਾਂਜੀ।
ਹਾਂਜੀ ਪ੍ਰੇਮ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਵਧੀਆ।
ਅੱਜ ਬੜਾ ਪਿੱਛੇ ਜਿਹੇ ਹੋ ਕੇ ਖਲੋਤੇ ਜੇ।
ਹਾਂ, ਮੈਂ ਡਏ ਆ ਹੁਣ ਵੀਰ ਜੀ ਡਏ ਗੱਲਾਂ ਕਰਨ, ਕਰ ਲੈ ਤੂੰ ਯਾਰ।
ਠੀਕ ਆ, ਤੇ ਦੱਸੀਏ ਫਿਰ ਇਹਦਾ ਮੁੱਲ ਆਪਾਂ।
ਬਾਕੀ ਵੀਰ ਜੀ ਕਿਸੇ ਨੇ ਨਾ ਵੀਰ ਨੇ ਉਹਨੇ ਗੱਭਣ ਵੀਰ ਨੇ ਵੈੜ ਨਹੀਂ ਸਾਂਭੀ।
ਹਾਂਜੀ ਹਾਂਜੀ,
ਹਾਂਜੀ, ਉਹਨੇ ਫਾਰਮ 'ਚ ਵੀਰ ਜੀ ਵੈੜਾਂ ਪਾਈਆਂ ਸੀ, ਪੰਜੀ ਛੱਬੀ ਵੈੜਾਂ ਪਾਈਆਂ ਸੀ ਫਾਰਮ 'ਚ।
ਠੀਕ ਆ।
ਤੇ ਉਹ ਨਾ ਵੀਰ ਦਾ ਨਾ ਕੰਪੈਨ ਦਾ ਕੰਮ ਹੁਣ ਚੱਲ ਪਿਆ, ਉਹਨੇ ਅਠਾਰਾਂ ਲੱਖ ਰੁਪਏ ਦੀ ਕੰਪੈਨ ਲਈ ਹੁਣ।
ਹੁਣ ਕਿਹੜਾ ਚੱਲ ਪਿਆ ਕੰਪੈਨ ਦਾ ਕੰਮ?
ਉਹ ਨਾ ਉਧਰ ਚੱਲੇ ਆ ਗੁਜਰਾਤ ਨੂੰ। ਹਾਂਜੀ ਹਾਂਜੀ, ਉਹਨਾਂ ਜਾਣਾ ਤੇ ਉਹ ਤਦ ਕਰਕੇ ਆਂਦੇ ਵੀ ਮ- ਰੱਖ- ਰੱਖਣੇ ਆ ਡੰਗਰ ਦੋ ਤਿੰਨ ਹੀ ਰੱਖਣੇ ਆ ਵੀ ਜਿਹੜੇ ਬੰਦੇ ਮਗਰੋਂ ਸੌਖੇ ਸਾਂਭ ਲੈਣ।
ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ, ਤੁਹਾਨੂੰ ਪਤਾ ਨਹੀਂ ਮਾਲ ਦੇ ਸਿਰ ਤੇ ਹੋਵੇ ਤੇ ਫੇਰ ਹੀ ਪੱਠੇ ਪੈਂਦੇ ਜੀ।
ਕਿੰਨਾ ਰੱਖਣਾ ਫਿਰ ਇਹਦਾ ਮੁੱਲ?
ਮੁੱਲ ਦੇ ਵੀਰ ਜੀ ਬੱਚੇ ਦੇ ਨਾਲ ਤੇ ਮਹਿੰਗੀ ਲਈ, ਹੁਣ ਜਾਇਜ਼ ਹੀ ਦੇ ਦਾਂਗੇ।
ਕਿੰਨੇ ਦੀ?
ਹੁਣ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਪੰਤਾਲੀ ਹਜ਼ਾਰ ਕਰਾ ਲਓ, ਜਿਹੜੀ ਦੇਣੀ ਆ ਨਾ ਬੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ ਕੋਈ ਨਹੀਂ,
ਵਿੱਚੋਂ ਕਰਨਾ ਮਾਨਤਾਨ ਹੋਰ?
ਬੱਤੀ ਹਜ਼ਾਰ ਚ ਤੁਸੀਂ ਕਰ ਦਿਓ, ਕੋਈ ਨਹੀਂ, ਹੁਣ ਹਜ਼ਾਰ ਰੁਪਏ ਛੱਡ ਦਾਂਗੇ।
ਕਿੰਨਾ ਕਰ ਦਈਏ? ਹਜ਼ਾਰ ਹੋਰ ਛੱਡ ਦਿਓ ਫਿਰ, ਪੂਰੇ ਤੀਹ ਦੀ।
ਚਲੋ ਤੀਹ ਦੀ ਦੇ ਦਿੰਦੇ, ਤੀਹ ਚ ਕੋਈ ਨਹੀਂ, ਮੌਕੇ ਤੇ ਕੋਈ ਨਹੀਂ ਕਰ ਦਾਂਗੇ ਮਾਨਤਾਨ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੀਰ ਜੀ ਬੱਚਾ ਹੁੰਦਾ ਤੇ ਬੱਚਾ ਇਹ ਵੀ ਅੱਜ ਤੱਕ ਵੀ ਹੁੰਦਾ ਤੇ ਤਾਂ ਵੀ ਗਾਹਕ ਨੂੰ ਵਿਖਾ ਦੇਣਾ ਸੀ। ਹਾਂਜੀ, ਕਾਇਮ ਹੁੰਦਾ ਬੱਚਾ ਤੇ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ,
ਚਲੋ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਵੀ ਸੂਈ ਸਵਾਈ ਹੈ, ਇਹਦੇ ਮਗਰ ਵੱਛੀ ਜੇ।
ਵੱਛੀ ਵੀਰ ਜੀ।
ਠੀਕ ਹੈ। ਇਹ ਕਿੰਨੇ ਕੁ ਚਿਰ ਦੀ ਸੂਈ ਹੋਊਗੀ?
ਇਹ ਵੀਰ ਜੀ ਸੂਈ ਹੈ ਵੀਹਾਂ ਪੰਜੀਆਂ ਦਿਨਾਂ ਦੀ, ਵੱਧ ਕੋਈ ਲਾਲੇ ਵੀਰ ਭਰਾ, ਚਲੋ ਪਤਾ ਲੱਗਣ ਹੀ ਦਿਆ। ਹਾਂਜੀ ਹਾਂ ਹਾਂਜੀ ਹਾਂਜੀ,
ਬਾਕੀ ਚਲੋ ਵੱਧ ਹੀ ਹੋਊਗੀ ਥੋੜਾ ਕੁ।
ਪਰ ਟੀਕੇ ਚੰਗੇ ਆ ਭਾਈ।
ਠੀਕ ਹੈ। ਤੇ ਕਿੰਨਾ ਜੇ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ ਇਹਦੇ ਕੋਲ ਦਸ ਕਿਲੋ ਹੋਊਗਾ, ਨੌ ਕਿਲੋ ਦਾ ਵੀਰ ਕੋਈ ਕਰਕੇ ਲਵੇ।
ਅੱਛਾ,
ਹਾਂਜੀ, ਸਾਡੇ ਕੋਲ ਵੀ ਰਾਤ ਦੀ ਆਈ ਆ, ਆਪਾਂ ਪਰ ਨੌ ਕਿਲੋ ਦੁੱਧ, ਦਸ ਕਿਲੋ ਚੋਏ ਲੈਂਦਾ, ਆਪਾਂ ਨੌ ਕਿਲੋ ਕਰਕੇ ਦੇਣਾ ਵੀਰ ਜੀ।
ਠੀਕ ਆ, ਠੀਕ ਹੈ। ਲਿਆ ਤੋਰੀਏ ਫਿਰ ਇਹਨੂੰ।
ਹਾਂਜੀ,
ਬਾਕੀ ਥਣ ਦੇਖ ਸਕਦੇ ਹੋ ਤੇ ਲਾਗੇ ਤੋਂ ਇੱਕ ਵਾਰੀ
ਚੱਡਾ ਬੜਾ ਵੀਰ ਜੀ ਫਿਕਸ ਜਿਹਾ,
ਕੰਪੈਕਟ ਜੇ ਹਵਾਨੇ ਵਾਲੀਆਂ ਅੱਜ ਸਾਰੀਆਂ ਤੁਹਾਨੂੰ ਵਿਖਾਉਣੀਆਂ। ਇਹ ਤੋਂ ਬਾਅਦ ਵੀ ਜਿਹੜੀ ਦਿਖਾਉਣੀ ਉਹਦਾ ਵੀ ਹਵਾਨਾ ਜਿਹੜਾ ਕੰਪੈਕਟ ਜਿਹਾ ਹੀ ਆ।
ਇਹਦੀ ਵੀ ਵੇਖ ਲਓ ਵੀਰ ਜੀ ਬੋਦੀ ਬਾਦੀ।
ਠੀਕ ਹੈ ਜੀ, ਲੈ ਜਾਓ ਜੀ। ਬਾਕੀ ਇਹਦੇ ਮਗਰ ਵੱਛੀ ਆ ਜਿਹੜੀ। ਬਾਕੀ ਆਪਣੀ ਸਮਝਣਾ ਕੋਈ ਬੱਚਾ ਆਣ ਕੇ ਵੇਖ ਲਿਆ ਇੱਕ ਵਾਰੀ ਕਿੰਨੇ ਕੁ ਚਿਰ ਦਾ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਵੇਖ ਲਓ, ਜਾਇਜ਼ ਹੀ ਕਰ ਦਈਏ।
ਕਿੰਨੇ ਦੀ ਦੇ ਦਈਏ?
ਮੁੱਲ ਤੇ ਵੀਰ ਜੀ ਵੱਛੀ ਪੰਤਾਲੀ ਵੀ ਕਰਾਉਂਦੀ ਇਹ ਵੀ ਹੁਣ ਆਪਾਂ ਜਾਇਜ਼ ਹੀ ਦੇ ਦਾਂਗੇ।
ਅੱਛਾ, ਕਿੰਨੇ ਦੀ?
ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਚਾਲੀ ਹਜ਼ਾਰ ਰੁਪਇਆ ਕਰੀਏ, ਜਿਹੜੀ ਦੇਣੀ ਆ ਨਾ ਬੱਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਇਹ ਵੀ ਬੱਤੀ ਹਜ਼ਾਰ ਦੀ ਕਰ ਦਈਏ।
ਹਾਂਜੀ, ਇਹ ਵੀ ਬੱਤੀ ਦੀ।
ਪ੍ਰੇਮ ਸਿੰਘ ਜੀ, ਮਾਨ ਕੁਛ ਕਰ ਦਈਏ ਵਿੱਚੋਂ?
ਕੋਈ ਨਹੀਂ, ਕਰ ਲਓ ਜਿੰਨਾ ਕਰਨਾ, ਹੋਰ ਹਜ਼ਾਰ ਛੋਟ ਕਰ ਦਾਂਗੇ।
ਕਰ ਦੋ ਜਾਇਜ਼ ਜਾ ਤੁਸੀਂ। ਅੱਛਾ, ਹਜ਼ਾਰ ਹੀ ਕਰਨੀ ਜੇ ਕਿ ਬਰਾਬਰ ਹੀ ਕਰ ਦਈਏ?
ਕੋਈ ਵੇਖ ਲਓ ਇਹ ਬਰਾਬਰ ਤੇ ਵੀਰ ਜੀ ਇਹਦਾ ਦਸ ਕਰਕੇ ਕਰਨੇ, ਹੁਣ ਇਹਦਾ ਪ੍ਰੂਫ ਹੈ ਨਹੀਂ ਆ ਬੱਚਾ।
ਚਲੋ ਬਰਾਬਰ ਹੀ ਕਰ ਦਿੰਦੇ ਬਾਕੀ ਵੀਰ ਜੀ।
ਹੁਣ ਅਗਲਾ ਕੀ ਪਤਾ ਕੀ ਸੋਚੂਗਾ।
ਹਾਂਜੀ ਹਾਂਜੀ। ਆਹੋ, ਹੁਣ ਇਹ ਅਗਲੇ ਨੇ ਤਾਂ ਇਹੀ ਕਹਿਣਾ ਕਿ ਤਾਂ ਕਦੋਂ ਦੀ ਸੂਈ,
ਹਾਂ, ਠੀਕ ਆ ਕਿ ਨਹੀਂ ਗੱਲ?
ਹਾਂਜੀ
ਕਦੋਂ
ਤਾਂ ਕਰਕੇ
ਹਾਂਜੀ।
ਦੇ ਦੇ।
ਸਾਨੂੰ ਤੇ ਚਲੋ ਜੋ ਇਹਨੇ ਕਰਨਾ ਕਰਨਾ ਹੀ ਆ, ਨਫਾ ਨੁਕਸਾਨ ਨਾਲ ਹੀ ਆ।
ਹਾਂਜੀ ਹਾਂਜੀ। ਠੀਕ।
ਬਾਕੀ ਵੀਰ ਜੀ ਜਿੰਨਾ ਕੁ ਆਪਾਂ ਮੁੱਲ ਕਰਤਾ ਇੰਨੇ ਦੀ ਤੇ ਕਿਸੇ ਨੇ ਹੀਫਰ ਨਹੀਂ ਦੇਣੀ।
ਹਾਂਜੀ ਹਾਂਜੀ।
ਅੱਛਾ, ਠੀਕ ਆ।
ਹਾਂਜੀ, ਜਿੰਨੀ ਬਰੀਡ 'ਚ ਆ। ਹਾਂਜੀ, ਬਾਕੀ ਕੋਈ ਵੀਰ ਜੀ ਗਾਂ ਸਾਂਭ ਲੂਗਾ, ਗਾਂ ਚੰਗੇ ਫੇਰ ਟਿਕਾਣੇ ਤੇ ਆ ਜੂਗੀ ਤੇ ਫੁੱਲ ਰੁਪਈਏ ਵੱਟ ਲੂਗਾ ਵੀਰ।
ਤੇ ਤੀਹ ਦੀ ਭਾਵੇਂ ਕੋਈ। ਹਾਂਜੀ, ਚੰਗੇ ਪੈਸੇ ਵੱਟੇ ਜਾਣਗੇ।
ਹਾਂਜੀ ਹਾਂਜੀ। ਬਾਕੀ ਜਿੰਨਾ ਕੁ ਆਪਾਂ ਮੁੱਲ ਕਰਤਾ ਇੰਨੇ ਕੁ ਦੀ ਦੋ ਮਹੀਨਿਆਂ ਤੱਕ ਦੁੱਧ ਦੇ ਦੇਣਾ, ਦੋ ਢਾਈਆਂ ਮਹੀਨੇ ਤੱਕ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਲਓ, ਇਹ ਪੱਠਾ
ਹੁਣ ਇੱਕ ਇਹ ਵੀ ਤਾਜ਼ੀ ਸੂਈ ਜੇ?
ਹਾਂਜੀ, ਇਹ ਵੀ ਸੱਜਰ ਸੂਈ ਜੇ ਵੀਰ ਜੀ।
ਪੱਠਾ ਪੁੱਠਾ ਚੱਲ ਪੈਣਾ।
ਆ ਨਾੜੂ ਦੇ ਬੱਚਾ ਜੇ ਵੀਰ ਜੀ, ਆਹ ਵੇਖੋ ਨਾੜੂ ਨਾਲ ਵੀਰ ਜੀ, ਵੱਛਾ ਜੇ ਵੀਰ ਜੀ, ਵੱਛਾ ਬਹੁਤ ਤਗੜਾ ਦਿੱਤਾ।
ਇਹਦਾ ਮਗਰ ਕੀ ਜੇ? ਮਗਰ ਕੀ ਬੱਚਾ ਕਿ ਵੱਛੀ ਜੇ?
ਸੂਆ ਇਹਦਾ ਪਹਿਲਾ ਜੇ ਵੀਰ ਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਅੱਜ ਚੌਥੇ ਤੋਂ ਪੰਜਵਾਂ ਦਿਨ ਜੀ।
ਤੋਰ ਦੋ ਫਿਰ ਇਹਨੂੰ, ਫੇਰ ਹੀ ਦੱਸਦੇ ਇਹਦੇ ਬਾਰੇ। ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਥੱਲਿਆਂ ਦੇਖ ਸਕਦੇ ਪੂਰੀ ਕਮਾਲ ਦੀ ਤਿਆਰ ਹੋਈ, ਬਿਲਕੁਲ ਫਸਵਾ ਹਵਾਨਾ ਵਾ ਜਿਹੜਾ ਕੰਪੈਕਟ ਹਵਾਨਾ। ਲੈ ਜਾ ਵੀਰ ਜੀ।
ਬਾਕੀ ਵੀਰ ਜੀ ਵੱਛੀ ਦੀ ਹਾਈਟ ਹੀਟ ਬਹੁਤ ਜੇ, ਉਤਨਾ ਡਰਦੀ ਕੈਮਰੇ ਕੋ ਥੋੜਾ ਜਿਹਾ।
ਖਾਣ ਕੋਲ ਵੇਖ ਜੀ, ਬੜਾ ਸੋਹਣਾ ਲੱਗਾ ਬੱਚੇ ਨੂੰ।
ਥਣ ਵੀ ਜਿਹੜਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ।
ਸੂਆ ਪਹਿਲਾਂ ਹੀ ਹੈ ਬੱਚੇ ਦਾ। ਹਾਂਜੀ, ਇਹ ਕੋਈ ਚਾਰ ਦਿਨ ਵੰਡ ਵੰਡ ਖਾਊਗੀ।
ਆਹ ਦੇਖ ਸਕਦੇ ਥਣ ਵੀ ਇਹਦੇ ਹੁਣ ਤੋਂ ਹੀ ਹੱਥ ਚ ਆਉਣ ਵਾਲੇ ਆ।
ਬਾਕੀ ਵੀਰ ਜੀ ਬੱਚੇ ਨੂੰ ਖੁਰਾਕ ਲੱਗਦੀ ਗਈ ਆ, ਵੇਖੋ ਕਿੰਜ ਕਿੱਡਾ ਬੱਚਾ ਤਗੜਾ ਜੀ, ਟੀਕਾ ਕਿਸੇ ਨੇ ਚੰਗਾ ਲਵਾਇਆ।
ਹਾਂਜੀ। ਤੇ ਇਹ ਕਿੰਨਾ ਜੇ ਇਹਦੇ ਕੋਲੋਂ ਮੌਕੇ ਤੇ ਤਿਆਰ?
ਮੌਕੇ ਤੇ ਵੀਰ ਜੀ ਇਹਦਾ ਬੌਲਾ ਬਾਰਾਂ ਕਿਲੋ ਹੋਊਗਾ, ਆਪਾਂ ਗਿਆਰਾਂ ਕਿਲੋ ਕਰਕੇ ਦੇਣੀ ਵੀਰ ਜੀ।
ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ ਇਹ ਚਵਾਈ ਜਾਊਗੀ ਪੰਦਰਾਂ ਸੋਲਾਂ ਕਿਲੋ, ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ ਫਾਰਮ ਫੁਰਮ ਵਾਲਾ ਵਹਿੜਾ ਤੇ ਵੱਧ ਵੀ ਚਵਾ ਸਕਦਾ, ਕਿਉਂ ਵੀ ਸਾਈਲੇਜ ਸੁਈਲੇਜ ਜਦੋਂ ਪਿਆ ਵਹਿੜਾ ਨੂੰ।
ਤੇ ਤੇ ਮੁੱਲ?
ਮੁੱਲ ਵੀਰ ਜੀ ਮੁੱਲ ਵਛੀ ਤੇ ਪਚਵੰਜਾ ਹਜ਼ਾਰ ਰੁਪਈਆ ਕਰਾਉਂਦੀ ਸੀ, ਪਰ ਮੁੱਲ ਕਰਦੇ ਪੰਜਾਹ ਹਜ਼ਾਰ ਰੁਪਈਆ, ਜਿਹੜੀ ਦੇਣੀ ਆ ਨਾ ਚੁਤਾਲੀ ਹਜ਼ਾਰ ਦੀ ਵਛੀ ਦੇ ਦਾਂਗੇ।
ਅੱਛਾ। ਅੱਛਾ, ਚੁਤਾਲੀ ਹਜ਼ਾਰ ਦੀ।
ਹਾਂਜੀ,
ਵਿੱਚੋਂ ਕਿੰਨਾ ਕਰਨਾ ਮਨ?
ਹਜ਼ਾਰ ਰੁਪਈਆ ਛੱਡ ਦਾਂਗੇ, ਤਰਤਾਲੀ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਚਲੋ ਮੌਕੇ ਤੇ ਹੋਰ ਕਰ ਦੋਗੇ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ, ਮੌਕੇ ਦੇ ਵਿੱਚ ਹੀ ਛੋਟ ਹੀ ਹੋਣੀ ਹੁਣ। ਹਾਂਜੀ, ਮੁੱਲ ਹੀ ਜਾਇਜ਼ ਕੀਤਾ ਵਛੀ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਮੌਕੇ ਤੇ ਕੋਈ ਨਹੀਂ, ਮਾਨਤਾਨ ਕਰ ਦਾਂਗੇ। ਬਾਕੀ ਵੀਰ ਜੀ ਮੁੱਲ ਆਪਾਂ ਜਾਇਜ਼ ਕੀਤੇ, ਵਹਿੜਾਂ ਵੇਖ ਲਓ ਸਾਰੀਆਂ ਭਾਰੀਆਂ ਕੱਦ ਕਾਠ ਵਾਲੀਆਂ।
ਬਾਕੀ ਕੋਈ ਵੀ ਬਾਕੀ ਕੋਈ ਤੁਹਾਡੇ ਘਰੋਂ ਚੁਆਈ ਕਰਕੇ ਤਸੱਲੀ ਕਰਕੇ।
ਹਾਂਜੀ ਹਾਂਜੀ, ਦੋ ਡੰਗ ਵੀਰ ਕੋ ਤਸੱਲੀ ਕਰਕੇ ਆਪਣੀ ਚੋ ਕੇ ਖੜੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਆਪਣੀ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।